ਇਹ ਮੇਰੀ ਬੇਟੀ ਆ, ਜਿਹੜਾ ਇਹ ਦਿਲਬਰ ਬਾਬਾ ਆ, ਇਹ ਮੇਰੀ ਲੜਕੀ ਦਾ ਰਿਸ਼ਤਾ ਕੀਤਾ ਆਪਣੇ ਘਰ। ਜੇ ਮੈਂ ਆਪਣੇ ਘਰ ਕਰਦੀ ਤੇ ਕਹਿੰਦੇ ਇੱਥੇ ਨਾ ਕਰੇ ਤੇ ਭੂਤ ਪ੍ਰੇਤ ਬਹੁਤ ਤਕੜੇ ਆ। ਮੈਂ ਡਰਦੀ ਮਾਰੀ ਨਾ ਜਿੱਦਾਂ ਜਿੱਦਾਂ ਮੈਂ ਕਿਹਾ ਮੇਰੀ ਲੜਕੀ ਦਾ ਵਿਹਾਰ ਵਾ, ਸਗਨ ਵਾ, ਮੈਂ ਕਾਹਨੂੰ ਕਲਾ ਕਰਨੀ, ਜੋ ਹੋਏ ਕਰਦਾ ਕਰ ਦਵੇ। ਮੈਂ ਜੋ ਟੁੰਬ ਗਹਿਣਾ, ਜੋ ਕੱਪੜਾ ਲੀੜਾ ਇਹਦੇ ਮੈਂ ਘਰ ਰੱਖਿਆ, ਇਹਨੇ ਰਖਵਾਇਆ ਆਪਣੇ। ਕਹਿੰਦਾ ਮੈਂ ਇਹ ਤੇ ਤੇਰਾ ਭਰਾ ਹੀ ਆ। ਮੈਨੂੰ ਭ- ਭਰਾ ਬਣਾ ਕੇ, ਭੈਣ ਬਣਾ ਕੇ ਇਸ ਬੰਦੇ ਨੇ ਮੈਨੂੰ ਲੁੱਟਿਆ। ਮੇਰੀ ਸਾਰੀ ਮੇਰੇ ਬੰਦੇ ਦੀ ਕਮਾਈ ਖਾ ਗਿਆ। ਕਦੇ ਸਾਨੂੰ ਕਹਿੰਦਾ ਉੱਥੇ ਭੂਤ ਖੜਾ, ਕਦੇ ਕਹਿੰਦਾ ਸਾਨੂੰ ਉੱਥੇ ਭੂਤ ਖੜਾ, ਤੇਰਾ ਪੁੱਤ ਮਰ ਜਾਣਾ, ਤੇਰਾ ਦੋਹਤਾ ਮਰ ਜਾਣਾ। ਮੈਂ ਡਰਦੀ ਮਾਰੀ ਨੇ ਮੈਂ ਸਾਰਾ ਕੁਝ ਇਸ ਬੰਦੇ ਨੇ ਮੇਰਾ ਲੁੱਟ ਲਿਆ। ਜਿੱਦਣ ਇਹਨੂੰ ਮੁੰਡਾ ਵਿਆਹੁਣ ਆਇਆ ਤਾਂ ਮੁੰਡਾ ਨਾ ਸਿਹਰੇ ਲਾ ਕੇ ਆਇਆ, ਨਾ ਕੋਈ ਇਸ ਮੁੰਡੇ ਦਾ ਕੱਪੜੇ ਚੱਜ ਦੇ ਪਾਏ। ਮੁੰਡਾ ਜਦੋਂ ਆਇਆ, ਮੈਨੂੰ ਕਹਿੰਦਾ ਮੁੰਡਾ ਗੱਡੀ 'ਚ ਲਾ ਲਾ। ਮੈਂ ਕਿਹਾ ਮੈਂ ਮੁੰਡਾ ਕਿੱਦਾਂ ਗੱਡੀ 'ਚ ਲਾ ਲਵਾਂ ਜਦ ਮੁੰਡੇ ਨਾਲ ਸਿਹਰੇ ਨਹੀਂ ਲਾਏ। ਇਹਨਾਂ ਨੇ ਕੀਤਾ, ਇਹਨਾਂ ਅੰਦਰੋਂ ਸਗਨ ਚੱਕਿਆ ਦੀ ਭਰਜਾਈ ਨਾ ਤੇ ਉਹ ਆਪੇ ਜਾ ਕੇ ਮੁੰਡਾ ਗੱਡੀ 'ਚ ਲਾ ਲਿਆ ਸੀ ਜਨਾਨੀ ਨੇ। ਤੇ ਮੈਂ ਜਦੋਂ ਗਈ ਤੇ ਮੈਨੂੰ ਕਹਿੰਦਾ ਬਰਾਤ ਆ ਗਈ ਹੈ, ਕਹਿੰਦਾ ਨਾ ਤੇ ਕੋਈ ਸਮਾਨ ਤਾਂ ਤੂੰ ਲਿਆਂਦਾ ਨੀ। ਮੈਂ ਤਾਂ ਮਾਂ ਪੁੱਤ ਅਸੀਂ ਗਏ ਨੱਠੇ ਨੱਠੇ ਸੁਨਿਆਰੇ ਦੇ। ਅਸੀਂ ਜਾ ਕੇ ਉੱਥੋਂ ਜਾ ਕੇ ਇੱਕ ਲੱਖ ਪਤਾ ਨਹੀਂ ਕਿੰਨੇ ਹਜ਼ਾਰ ਦੀ ਟੁੰਬ ਮੈਂ ਲਿਆਈ। ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ ਪਤਾ ਪੂਰਾ। ਤੇ ਜਾ ਕੇ ਮੈਂ ਜਦੋਂ ਟੁੰਬ ਲਿਆਂਦੀ ਤਾਂ ਮੁੰਡਾ ਸਗਨ ਲੱਗੇ ਸੀ ਪਾਉਣ ਤੇ ਮੁੰਡੇ ਨੇ ਜਵਾਬ ਦੇਤਾ ਉਸ ਲਈ, ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ। ਮੈਂ ਜਿਹੜੀ ਟੁੰਬ ਲਿਆਂਦੀ ਮੈਂ ਇਹਦੀ ਜਨਾਨੀ ਦਿੱਤੀ। ਮੈਂ ਦਿਲਬਰ ਨੂੰ ਵੀ ਦੱਸਿਆ, ਮੈਂ ਕਿਹਾ ਵੀਰੇ ਮੈਂ ਟੁੰਬਾਂ ਲੈ ਆਂਦੀਆਂ। ਕਹਿੰਦਾ ਤੂੰ ਕਾਹਨੂੰ ਲਿਆਉਣੀਆਂ ਸੀਗੀ? ਕਹਿੰਦਾ ਮੈਂ ਤਾਂ ਸੁਨਿਆਰਾ ਘਰੇ ਮੰਗਾ ਲੈਣਾ ਸੀ। ਮੈਂ ਕਿਹਾ ਏਦਾਂ ਕਿੱਦਾਂ ਤੂੰ ਮੰਗਾ ਲੈਣਾ ਸੀਗਾ?
ਬਾਈ ਜੀ, ਪਿੰਡ ਚੋੜੇ ਦਾ ਦਿਲਬਰ। ਇਹ ਬਾਬਾ ਜੀ ਸਾਨੂੰ ਅੱਜ ਤੋਂ ਡੇਢ ਸਾਲ ਪਹਿਲਾਂ ਮਿਲਿਆ ਸੀਗਾ ਜੀ। ਇਹ ਸਾਡੀ ਭੈਣ ਦਾ ਮੁੰਡਾ ਹੋਣ ਤੋਂ ਮਰਨ ਤੋਂ ਬਾਅਦ ਸਾਡੇ ਘਰ ਦੇ ਵਿੱਚ ਇਹਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਇਹਨੇ ਸਾਡੀ ਮਾਤਾ ਨੂੰ ਗੱਲਾਂ ਦੇ ਵਿੱਚ ਲੈ ਲਿਆ ਤੇ ਇਹਨੇ ਕਿਹਾ ਜੀ ਤੇਰਾ ਪੁੱਤ ਮਰ ਜਾਣਾ, ਮੈਨੂੰ ਮਾਰਨੇ ਦੀ ਇਹਨੇ ਕਹਿਤਾ ਜੀ ਸੋਲਾਂ ਦਿਨਾਂ 'ਚ ਇਹਨੇ ਮਰ ਜਾਣਾ ਆ, ਭੈਣਾਂ ਤੇਰੀਆਂ ਨੇ ਮਰ ਜਾਣਾ ਆ। ਜੇ ਸਾਡੇ ਇਹਨੇ ਜੀ ਕਾਫੀ ਜੱਲ ਬਣਾਏ ਪੈਸੇ, ਕਾਫੀ ਠੱਗੀ ਲਾਈ ਆ ਜੀ ਇਹਨੇ। ਭੈਣ ਆ ਮੇਰੀ ਭੈਣ ਆ ਜੀ, ਤੇ ਇਹ ਭੈਣ ਦਾ ਵੀ ਇਸੇ ਬਾਬੇ ਨੇ ਵਿਆਹ ਰੱਖਿਆ ਸੀਗਾ ਜੀ। ਤੇ ਬਾਬੇ ਨੇ ਜੀ ਆਪ ਇਹ ਬਾਬੇ ਨੇ ਜੀ ਇਸ ਕੁੜੀ ਨੂੰ ਬਾਹਰ ਜਾਣ ਦੇ ਲਈ ਸਾਡੇ ਤੋਂ ਤੇਰਾਂ ਲੱਖ ਰੁਪਈਆ ਲਿਆ ਸੀਗਾ ਜੀ। ਤੇ ਵਿੱਚੇ ਸਾਡੇ ਤੋਂ ਜੀ ਇਹਨੇ ਢਾਈ ਲੱਖ ਦਾ ਜੱਲ, ਇੱਕ ਲੱਖ ਪੰਦਰਾਂ ਹਜ਼ਾਰ ਦਾ ਜੱਲ ਮੇਰਾ ਬਣਾ ਦਿੱਤਾ, ਪਚਵੰਜਾ ਹਜ਼ਾਰ ਦਾ ਜੱਲ ਜੀ, ਇਕਵੰਜਾ ਇਕਵੰਜਾ ਸੌ ਸਾਰੇ ਟੱਬਰ ਦੀਆਂ ਇਸ ਬਾਬੇ ਨੇ ਜੀ ਪੁਜਾਰੀਆਂ ਲਈਆਂ। ਇਹ ਬਾਬੇ ਨੇ ਜੀ ਸਾਨੂੰ ਬਹੁਤ ਸਾਡੇ ਨਾਲ ਮਾੜੀ ਕੀਤੀ ਹੈ ਜੀ। ਮੁੰਡਾ ਵਿਆਹ ਹੁਣ ਆਇਆ ਸੀਗਾ ਤੇ ਬਾਬੇ ਦੇ ਘਰ ਹੀ, ਬਾਬੇ ਨੇ ਆਪਣੇ ਘਰ ਹੀ ਸਾਰਾ ਜੀ ਅਰੇਂਜਮੈਂਟ ਕੀਤਾ ਵਿਆਹ ਦਾ। ਤੇ ਅਸੀਂ ਕਿਤੇ ਵੀ ਗੁਰਦੁਆਰੇ, ਆਪਣੇ ਘਰ, ਕਿਸੇ ਪਾਸੇ ਵੀ ਜੇ ਕਰਦੇ ਸੀ ਤਾਂ ਇਹ ਬਾਬਾ ਸਾਨੂੰ ਕਹਿੰਦਾ ਸੀ ਉੱਥੇ ਨਹੀਂ ਕਰਨਾ, ਉੱਥੇ ਬਹੁਤ ਤਕੜੀ ਚੀਜ਼ ਹੈ, ਇਹ ਮੇਰੇ ਘਰ ਹੀ ਵਿਆਹ ਹੋਊਗਾ ਕੁੜੀ ਦਾ, ਤਾਂ ਹੀ ਕੁੜੀ ਵਧੀਆ ਘਰ ਆਪਣੇ ਜਾ ਕੇ ਬਸੂਗੀ, ਨਹੀਂ ਤਾਂ ਗਾਂਹ ਕੁੜੀ ਦੇ ਫੇਰ ਬੱਚਾ ਮਰ ਜਾਣਾ, ਜਿੱਦਾਂ ਮੇਰੀ ਪਹਿਲਾਂ ਭੈਣ ਦਾ ਬੱਚਾ ਮਰਿਆ ਸੀ। ਇਹ ਕਹਿੰਦਾ ਵੀ ਇਹਦਾ ਵੀ ਇਹਨੂੰ ਵੀ ਜਲ ਦੇ ਨਾਲ ਨੜਾਇਆ ਹੋਇਆ ਆ ਤੇ ਇਹਦਾ ਤਾਂ ਬੰਨਣ ਪੂਰਾ ਹੋਇਆ ਵੀ ਇਹ ਇਸੇ ਘਰ ਤੋਂ ਵਿੱਚੋਂ ਜੇ ਜਾਊਂਗੀ, ਡੋਲੀ ਇਹਦੀ ਉੱਠੂਗੀ, ਤਾਂ ਹੀ ਇਹ ਕੁੜੀ ਆਪਣੇ ਘਰ ਸੱਸ ਸਹੁਰੇ ਦੇ ਵਿੱਚ ਵਧੀਆ ਰਹੂਗੀ।
ਇਹ ਮ- ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸੋਨੀਆ ਪੁੱਤਰੀ ਸ਼੍ਰੀ ਰਾਜਕੁਮਾਰ ਪਿੰਡ ਚੌੜਾ ਦੀ।
ਐਸਐਸਪੀ ਸਾਹਿਬ ਵੱਲੋਂ ਐਪਲੀਕੇਸ਼ਨ ਹੈਗੀ ਹੈ। ਇਸ ਸਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਬੁਲਾਇਆ ਸਾਰਿਆਂ ਨੂੰ, ਜਿੰਨੇ ਵੀ ਹੈਗੇ, ਦਿਲਵਰ ਰਾਮ, ਪ੍ਰਦੀਪ, ਰਵਿੰਦਰ ਕੌਰ, ਸਾਰੇ ਜਾਣੇ। ਉਸ ਤੋਂ ਬਾਅਦ ਇਹ ਟਾਈਮ ਲੈ ਕੇ ਗਏ ਸਾਡੇ ਕੋਲੋਂ ਲੜਕੀ ਵਾਲੇ ਵੀ, ਤੇ ਟਾਈਮ ਲੈ ਕੇ ਅਜੇ ਤੱਕ ਵਾਪਸ ਆਏ ਨਹੀਂ ਹੈਗੇ। ਅਸੀਂ ਚਾਹਾਂਗੇ ਕਿ ਆਉਣ ਤੇ ਆਪਣਾ ਰਿਕਾਰਡ ਕਰਾਉਣ ਆਪਣੀਆਂ ਸਟੇਟਮੈਂਟਸ, ਤਾਂ ਜੋ ਸੱਚਾਈ ਤੱਕ ਪਹੁੰਚਿਆ ਜਾ ਸਕੇ। Thank you.